ਸਾਡੇ ਸਿਵਲ ਸਰਜਨ ਸਾਹਿਬ ਨੂੰ ਇੱਲ ਦੇ ਥਾਂ ਕੋਕੋ ਦਾ ਨਹੀਂ ਸੀ ਪਤਾ ਤੇ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ, ਜਿਹੜਾ ਕਿ ਇੱਕ ਬਹੁਤ ਕੁਤਾਹੀ ਹੈ MP ਦੇ ਨਾਲ, ਜਿਹੜਾ ਇਹ ਤੁਹਾਡੀ ਡਿਵੈਲਪਮੈਂਟ ਦੇਖਣਾ ਚਾਹੁੰਦਾ ਹੈ, ਜਿਹੜਾ ਤੁਹਾਡਾ ਵੱਡਾ ਬਣਾਉਣਾ ਚਾਹੁੰਦਾ ਹੈ। ਤੇ ਇਹ ਬਿਲਕੁਲ ਇਹ ਜਿਹੜਾ ਸਿਵਲ ਸਰਜਨ ਤੁਹਾਡੇ ਮੈਬਰ ਪਾਰਲੀਮੈਂਟ ਨੂੰ ਕੁਝ ਦੱਸ ਹੀ ਨਾ ਸਕੇ ਕਿ ਇੱਥੇ ਕ੍ਰਿਟੀਕਲ ਹਸਪੀਟਲ ਕਿੱਡਾ ਹੋ ਰਿਹਾ, I think it's shameful.
ਇਹ ਹੈ ਵੀ ਇਹ ਬੜਾ ਵਧੀਆ ਪ੍ਰੋਜੈਕਟ ਹੈ। ਇਹਦੇ ਨਾਲ ਇਹ ਹੈ ਵੀ ਜਿਹੜੇ ਬਰਨਾਲੇ ਦੇ ਲੋਕਾਂ ਨੂੰ ਜੋ PGI level ਦੀਆਂ ਸਹੂਲਤਾਂ ਮਿਲ ਜਾਣ।
ਮੈਨੂੰ ਇੰਟਰਸਟ ਲੈਣ ਦਾ ਕੀ ਫਾਇਦਾ ਸੀਗਾ ਜੇ ਇਹ ਆਮ ਪਾਰਟੀ ਕਰਦੀ ਹੁੰਦੀ? ਆਮ ਪਾਰਟੀ ਨੇ ਕਿਹੜੇ ਕੰਮ ਕੀਤੇ ਅਜੇ ਤੱਕ?
ਦੇਖੋ, ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ।
ਇੱਕ ਹਫ਼ਤਾ ਪਹਿਲਾਂ ਸਿਵਲ ਸਰਜਨ ਸਾਹਿਬ ਨੂੰ ਚਿੱਠੀ ਲਿਖੀ ਸੀਗੀ ਕਿ ਬਤੌਰ ਮੈਂ ਤੁਹਾਡਾ ਮੈਬਰ ਪਾਰਲੀਮੈਂਟ ਹੈ ਤੇ ਸੈਂਟਰ ਨੇ ਕਰੀਬ 55 ਕਰੋੜ ਰੁਪਈਆ ਦਿੱਤਾ ਹੈ ਕਿ ਸਪੈਸ਼ਲ ਹਸਪੀਟਲ ਇੱਥੇ ਬਣੇ, ਜਿੱਥੇ ਐਮਰਜੈਂਸੀ ਟਰੀਟਮੈਂਟ ਹੋਣ, ਜਿਹੜੀ ਵੀ ਚੀਜ਼ ਜ਼ਿਲ੍ਹੇ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਜਿਹਦਾ ਇਲਾਜ ਨਹੀਂ ਹੋ ਸਕਦਾ, ਉਹ ਇੱਥੇ ਕ੍ਰਿਟੀਕਲ ਕੰਡੀਸ਼ਨਸ ਦੇ ਵਿੱਚ ਜਿਹੜਾ ਮਰੀਜ਼ ਆਉਂਦਾ ਹੈ, ਉਹਦਾ ਇਹ ਇੱਥੇ ਐਗਜ਼ਾਮੀਨੇਸ਼ਨ ਹੋਏ। ਮੈਂ ਸਿਵਲ ਸਰਜਨ ਸਾਹਿਬ ਦੇ ਨਾਲ, SMO ਸਾਹਿਬ ਦੇ ਨਾਲ ਤੇ ਹੋਰ ਪਤਾ ਨਹੀਂ ਕਿਹੜਾ ਉਹਨਾਂ ਦਾ ਅਮਲਾ ਸੀ, ਅੱਜ ਸਵੇਰੇ ਮੀਟਿੰਗ ਕਰਨ ਗਿਆ ਸੀਗਾ ਤੇ ਜਿਹੜੇ ਸਵਾਲ ਮੈਂ ਪੁੱਛੇ ਕਿ ਇਹ ਕਦੋਂ ਬਣੂਗਾ, ਇਹਦੇ ਕਿੰਨੇ ਕਮਰੇ ਹੋਣਗੇ, ਕਿੰਨੇ ਬੈੱਡਸ ਹੋਣਗੇ ਤੇ ਇਹਦਾ ਕੀ ਨੇਚਰ ਆਫ ਵਰਕਿੰਗ ਕੀ ਹੋਊਗਾ, ਕਿੱਥੇ ਬਣੂਗਾ, ਕਿੰਨੇ ਚਿਰ ਚ ਬਣੂਗਾ, ਤੇ ਉਹਨਾਂ ਨੇ ਤਾਂ ਜਵਾਬ ਹੀ ਨਹੀਂ ਦੇ ਸਕੇ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਇਹ civil surgeon, this is very bad. I am a member of parliament and it's my duty to ask you about this speciality hospital which is coming up in Barnala. ਇਹਦੇ ਨਾਲ ਬਰਨਾਲੇ ਦੀ ਸ਼ਕਲ ਬਦਲ ਜਾਣੀ ਹੈ। ਇਹਦੇ ਨਾਲ ਇੱਥੇ ਪੇਸ਼ੈਂਟਸ ਦੂਰੋਂ ਦੂਰੋਂ ਆਉਣੇ ਹੈ, ਇੱਥੇ ਨਵੇਂ ਹੋਟਲਸ ਬਣਨੇ ਹੈ, ਇੱਥੇ ਸ਼ਾਪਸ ਦੇ ਵਿੱਚ ਵਾਧਾ ਹੋਣਾ ਹੈ, ਇੱਥੇ ਸਾਰਾ ਕੁਝ ਹੋ ਜਾਣਾ ਹੈ। ਕਿਉਂ ਕਰਕੇ ਇਹੋ ਜਿਹਾ ਕ੍ਰਿਟੀਕਲ ਹਸਪੀਟਲ ਮੇਰਾ ਖਿਆਲ ਅਜੇ ਤੱਕ ਕਿਸੇ ਇੰਡੀਆ ਦੇ ਵਿੱਚ ਨਹੀਂ ਬਣ ਰਿਹਾ ਜਿਹੜਾ ਅਸੀਂ ਇੱਥੇ ਬਣਾਉਣਾ ਚਾਹੁੰਦੇ ਹਾਂ। ਤੇ ਹੁਣ ਮੈਂ ਹੈਲਥ ਮਿਨਿਸਟਰ ਦਿੱਲੀ ਨੂੰ ਚਿੱਠੀ ਲਿਖਣ ਲੱਗਿਆ, ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਕਰ ਰਿਹਾ ਕਿ ਸਾਡੇ ਸਿਵਲ ਸਰਜਨ ਸਾਹਿਬ ਨੂੰ ਇੱਲ ਦੇ ਥਾਂ ਕੋਕੋ ਦਾ ਨਹੀਂ ਸੀ ਪਤਾ ਤੇ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ, ਜਿਹੜਾ ਕਿ ਇੱਕ ਬਹੁਤ ਕੁਤਾਹੀ ਹੈ MP ਦੇ ਨਾਲ, ਜਿਹੜਾ ਇਹ ਤੁਹਾਡੀ ਡਿਵੈਲਪਮੈਂਟ ਦੇਖਣਾ ਚਾਹੁੰਦਾ ਹੈ, ਜਿਹੜਾ ਤੁਹਾਡਾ ਵੱਡਾ ਬਣਾਉਣਾ ਚਾਹੁੰਦਾ ਹੈ। ਤੇ ਇਹ ਬਿਲਕੁਲ ਇਹ ਜਿਹੜਾ ਸਿਵਲ ਸਰਜਨ ਤੁਹਾਡੇ ਮੈਬਰ ਪਾਰਲੀਮੈਂਟ ਨੂੰ ਕੁਝ ਦੱਸ ਹੀ ਨਾ ਸਕੇ ਕਿ ਇੱਥੇ ਕ੍ਰਿਟੀਕਲ ਹਸਪੀਟਲ ਕਿੱਡਾ ਹੋ ਰਿਹਾ, I think it's shameful.
ਇਹਦੇ ਪਿੱਛੇ ਕੋਈ ਪਾਵਰ ਹੈ ਕੋਈ ਜਾਂ ਕੀ ਕਹਿਣਾ ਚਾਹੋਗੇ? ਇਹ ਕੀ
ਇਹ ਤਾਂ ਨਹੀਂ, ਮੈਨੂੰ ਨਹੀਂ ਪਤਾ। ਹੁਣ ਮੈਂ ਚਿੱਠੀ ਸੈਂਟਰ ਨੂੰ ਲਿਖ ਰਿਹਾ, ਉੱਥੇ ਪੰਜਾਬ ਗਵਰਨਮੈਂਟ ਜਾਂ ਇਹ ਸਿਵਲ ਸਰਜਨ ਸਾਹਿਬ ਦੇਣਗੇ ਜਵਾਬ ਆਪਣਾ। ਮੈਨੂੰ ਕੀ ਪਤਾ ਇਹਦੇ ਪਿੱਛੇ ਕੀ ਰੌ ਹੈਗਾ, ਪਰ ਮੈਂ ਉਹਨਾਂ ਨੂੰ ਕਿਹਾ ਕਿ you give me a time ਕਿ ਕਿੰਨੇ ਚਿਰ ਦੇ ਵਿੱਚ ਤੁਸੀਂ ਮੈਨੂੰ ਪੂਰੇ ਸਵਾਲਾਂ ਦਾ ਜਵਾਬ ਦਿਓਗੇ, ਤੇ ਉਹਨਾਂ ਨੇ ਕਿਹਾ ਕਿ ਇੱਕ ਹਫਤਾ ਦੇ ਦਿਓ ਤੇ ਅਸੀਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਵਾਂਗੇ, ਇੱਕ ਬਰੋਚਰ ਵੀ ਬਣਾਵਾਂਗੇ ਕਿ ਇੱਥੇ ਕਿਹੜੀਆਂ-ਕਿਹੜੀਆਂ ਫੈਸਿਲਿਟੀਜ਼ ਇਸ ਸ਼ਹਿਰ ਨੂੰ ਇਹ ਹਸਪੀਟਲ ਦਊਗਾ। ਇਹ ਹਸਪੀਟਲ ਦੇ ਬਣਨ ਦੇ ਨਾਲ ਸਾਰਾ ਚਿਹਰਾ ਹੀ ਬਰਨਾਲੇ ਦਾ ਤੇ ਮਾਲਵੇ ਦਾ ਬਦਲ ਜਾਣਾ ਹੈ, ਕਿਉਂ ਕਰਕੇ ਇਹੋ ਜਿਹਾ ਹਸਪੀਟਲ ਇਸ ਇਲਾਕੇ ਦੇ ਵਿੱਚ ਹੈ ਨਹੀਂਗਾ। ਇੱਥੇ ਹਰਿਆਣੇ, ਰਾਜਸਥਾਨ ਤੋਂ ਵੀ ਲੋਕ ਆਉਣਗੇ, ਇੱਥੇ ਵਿਕਰੀ ਜ਼ਿਆਦਾ ਹੋ ਜੂਗੀ, ਇੱਥੇ ਬਹੁਤ ਵੱਡਾ ਇੰਤਜ਼ਾਮ ਹੋ ਜਾਣਾ, ਕਿਉਂ ਕਰਕੇ ਸੰਗਰੂਰ ਦੇ ਵਿੱਚ ਸਾਡੇ ਕੋਲੇ ਕੈਂਸਰ ਦਾ ਹਸਪੀਟਲ ਹੈ ਤੇ ਸੰਗਰੂਰ ਦੇ ਵਿੱਚ ਸਾਡੇ ਕੋਲੇ PGI ਹੈ ਤੇ ਇੱਥੇ ਇਹ ਹਸਪੀਟਲ ਬਣ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਸੈਂਟਰ ਇੱਕ ਮੈਡੀਕਲ ਕੇਅਰ ਦਾ ਬਣੇ, ਜਿੱਥੇ ਦੂਰੋਂ ਦੂਰੋਂ ਲੋਕ ਆਪਣੇ ਇਲਾਜ ਲਈ ਆਉਣ ਤੇ ਇੱਥੇ ਲੋਕ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਵੀ ਫਰਕ ਪਵੇ, ਉਹ ਹੋਟਲ ਬਣਾਉਣ, ਉਹ ਦੁਕਾਨਾਂ ਬਣਾਉਣ, ਉਹ ਟ੍ਰੇਡ ਲੈ ਕੇ ਆਉਣ। ਇਸ ਇਲਾਕੇ ਨੂੰ ਇੱਕ ਬਹੁਤ ਅਮੀਰ ਤਰ੍ਹਾਂ ਦਾ ਇਲਾਕਾ ਮੈਂ ਚਾਹੁੰਦਾ ਮੈਂ ਬਣਾ ਕੇ ਜਾਵਾਂ।
ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਐਲਾਨ ਕੀਤਾ ਜਾ ਰਿਹਾ ਵੀ ਬਰਨਾਲੇ ਦੇ ਵਿੱਚ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਹੈ, ਉਹ ਆਮ ਆਦਮੀ ਪਾਰਟੀ ਦੇਣ ਹੈ ਵੀ ਪੰਜਾਬ ਸਰਕਾਰ ਵੱਲੋਂ ਬਣਾਇਆ ਜਾ ਰਿਹਾ।
ਗਵਰਨਮੈਂਟ ਆਫ ਇੰਡੀਆ the hospital ਹੈ ਜੀ, ਪਰ ਇਹ 5 ਸਾਲ ਗਵਰਨਮੈਂਟ ਆਫ ਇੰਡੀਆ ਦੇ ਥੱਲੇ ਰਹੂਗਾ, ਉਸ ਤੋਂ ਬਾਅਦ ਇਹਨੂੰ ਟ੍ਰਾਂਸਫਰ ਪੰਜਾਬ ਗਵਰਨਮੈਂਟ ਨੂੰ ਕੀਤਾ ਜਾਊਗਾ। ਸੋ ਮੇਰਾ ਮਤਲਬ ਝੂਠ ਬੋਲਣ ਦੀ ਕੋਈ ਲੋੜ ਨਹੀਂ ਹੈ। ਤੇ ਜੇ ਪੰਜਾਬ ਗਵਰਨਮੈਂਟ ਦਾ ਹੈ, ਜੇ ਇਹ ਆਮ ਆਦਮੀ ਪਾਰਟੀ ਪੰਜਾਬ ਨੂੰ ਵਫਾਦਾਰ ਹੈ, ਅਜੇ ਤੱਕ ਇਹਦੇ ਇੱਟ ਦੇ ਨਾਲ ਇੱਟ ਕਿਉਂ ਨਹੀਂ ਲੱਗੀ ਹੈਗੀ ਨਾ? ਮੇਰਾ ਮਤਲਬ ਫਾਇਦਾ ਤਾਂ ਇਹਨਾਂ ਨੂੰ ਮਿਲਣਾ ਨਾ, ਜੇ ਇਹ ਬਣਵਾ ਰਹੇ ਹੈ ਤੇ ਇਹਨਾਂ ਨੇ ਤਾਂ ਗੱਲ ਹੀ ਨਹੀਂ ਕੀਤੀ।
ਮਾਨ ਸਾਹਿਬ, ਇਹਦੇ ਸੰਬੰਧ ਦੇ ਵਿੱਚ ਟੈਂਡਰ ਲੱਗ ਚੁੱਕੇ ਨੇਗੇ।
ਹਾਂਜੀ।
22 ਫਰਵਰੀ ਨੂੰ ਟੈਂਡਰ ਖੁੱਲ੍ਹ ਵੀ ਚੁੱਕੇ ਨੇ।
ਹਾਂਜੀ, ਖੁੱਲ ਚੁੱਕੇ ਆ।
22 ਫਰਵਰੀ ਨੂੰ ਪਹਿਲੇ ਫੇਜ਼ ਦੇ ਵਿੱਚ 15 ਕਰੋੜ ਰੁਪਏ ਦੇ ਟੈਂਡਰ ਲੱਗੇ ਨੇਗੇ।
ਉਹ ਮੇਰੇ ਦਬਾਅ ਦੇ ਨਾਲ ਹੋਏ ਆ ਜੀ। ਅਸੀਂ ਚਿੱਠੀਆਂ ਲਿਖੀਆਂ ਇਹਨਾਂ ਨੂੰ ਕਿ ਇਹ ਤੁਸੀਂ ਜਲਦੀ ਕਰਾਓ ਇਸ ਨੂੰ।
ਲੋਕ ਨਿਰਮਾਣ ਵਿਭਾਗ ਵੱਲੋਂ ਟੈਂਡਰ ਲਾਏ ਗਏ ਸੀਗੇ।
ਨਾ ਫਿਰ ਮੈਨੂੰ ਇੰਟਰਸਟ ਲੈਣ ਦਾ ਕੀ ਫਾਇਦਾ ਸੀਗਾ ਜੇ ਇਹ ਆਮ ਪਾਰਟੀ ਕਰਦੀ ਹੁੰਦੀ? ਆਮ ਪਾਰਟੀ ਨੇ ਕਿਹੜੇ ਕੰਮ ਕੀਤੇ ਅਜੇ ਤੱਕ? ਇਹ ਤਾਂ ਖਿੱਚ ਕੇ ਜਿਹੜੀ ਆਪੋਜੀਸ਼ਨ ਹੁੰਦੀ ਹੈ ਜੀ, ਉਹਦਾ ਫਾਇਦਾ ਹੁੰਦਾ ਕਿ ਉਹ ਖਿੱਚ ਕੇ ਰੱਖੇ ਸਰਕਾਰ ਨੂੰ, ਜਿਵੇਂ ਅੱਜ ਮੈਂ ਕੀਤਾ ਹੈਗਾ, ਜਿਵੇਂ ਤੁਹਾਡੇ ਨਾਲ ਗੱਲ ਕਰਦਾ ਹਾਂ, ਇਹਦੇ ਨਾਲ ਫਰਕ ਪਊਗਾ।
ਇਹ ਦੁਨੀਆ ਦੇ ਵਿੱਚ ਜਾਊਗੀ। ਕੀ ਆਮ ਪਾਰਟੀ ਬਿਲਕੁਲ ਖਾਮੋਸ਼ ਹੈ ਇਸ ਮਸਲੇ ਦੇ ਉੱਤੇ? ਤੇ ਕਿੰਨੇ ਚਿਰ ਦਾ ਪ੍ਰੋਜੈਕਟ ਆਇਆ ਹੋਇਆ, ਇਹਨਾਂ ਨੇ ਸ਼ੁਰੂ ਕਿਉਂ ਨਹੀਂ ਕਰਾਇਆ ਹੈਗਾ? ਹੁਣੇ ਕਿਉਂ ਟੈਂਡਰਸ ਦਿੱਤੇ ਗਏ ਆ, ਉਹ ਵੀ ਮੇਰੀਆਂ ਚਿੱਠੀਆਂ ਤੋਂ ਬਾਅਦ?
ਉਹ ਉਦਘਾਟਨ ਦੇ ਬਾਰੇ ਨਹੀਂ ਮੈਨੂੰ ਪਤਾ, ਰਿਵਿਊ ਮੀਟਿੰਗ ਸੀ ਵੀ ਹਸਪਤਾਲ ਦੀ ਜਿਹੜੀ ਹੈਗੀ ਵੀ ਪ੍ਰੋਗਰੈਸ ਦੇ ਬਾਰੇ ਦੇਖਣ ਲਈ ਉਹ ਆਏ ਸੀ। ਉਹਨਾਂ ਨੂੰ ਸਾਰਾ ਦੱਸਤਾ ਵੀ PWD ਨੇ ਅਜੇ ਇਹ ਜਿਹੜਾ ਹੈ ਜੀ ਸਾਡਾ ਐਟ ਪ੍ਰੈਜ਼ੈਂਟ ਜਿਹੜਾ ਸਿਵਲ ਸਰਜਨ ਆਫਿਸ ਹੈ, ਇਹਨੂੰ ਢਾਉਣਾ, ਇਸ ਜਗ੍ਹਾ ਤੇ ਬਣਨਾ। ਇਹਨੂੰ ਢਾਉਣ ਲਈ ਅਲਟੀਮੇਟਲੀ ਇਹਨੇ ਸ਼ਿਫਟ ਕੰਮ ਕਰਨਾ, ਉਹ ਅਜੇ ਬਣਾਇਆ ਨਹੀਂ ਹੈ। ਪਰ ਇਹ ਹੈ ਵੀ ਇਹ ਬੜਾ ਵਧੀਆ ਪ੍ਰੋਜੈਕਟ ਹੈ। ਇਹਦੇ ਨਾਲ ਇਹ ਹੈ ਵੀ ਜਿਹੜੇ ਬਰਨਾਲੇ ਦੇ ਲੋਕਾਂ ਨੂੰ ਜੋ PGI level ਦੀਆਂ ਸਹੂਲਤਾਂ ਮਿਲ ਜਾਣਗੀਆਂ।
ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ?
ਦੇਖੋ, ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ।
ਉਹ ਕਹਿੰਦੇ ਵੀ ਕੋਈ ਦੱਸ ਨਹੀਂ ਸਕੇ ਵੀ ਕਦੋਂ ਸ਼ੁਰੂ ਹੋਣਾ ਹੈ, ਕਿੰਨੇ ਦਾ ਪ੍ਰੋਜੈਕਟ ਆ, ਕਿਹੜੀ ਟਰਮ ਦੇ ਵਿੱਚ ਕਿੰਨਾ ਕੰਮ ਹੋਣਾ, ਵੀ ਸਿਵਲ ਸਰਜਨ ਸਾਹਿਬ ਦੱਸ ਨਹੀਂ ਸਕੇ ਕੁਛ।
ਇਹਦੇ ਬਾਰੇ ਇਹੀ ਹੈ ਵੀ ਜਿਹੜੀਆਂ ਟਰਮਸ ਖੜੀਆਂ ਸਾਰੀਆਂ ਸਟੇਜਸ, ਸਟੇਜ ਕੋਈ ਨਹੀਂ, ਇਕੱਠਾ ਬਣਨਾ ਸਾਰਾ, ਉਹਦੇ ਤੇ ਚਾਲੂ ਹੋਣਾ। ਉਸ ਤੋਂ ਬਾਅਦ ਜਿਹੜਾ ਇਹ ਹੈਗਾ ਵੀ ਜਿੰਨਾ ਹੈਗਾ ਇਹਦੇ ਤੇ ਹਸਪੀਟਲ ਦਾ, ਇਹ ਸਾਰਾ PWD ਕੋਲੇ ਹੈ।
ਕਦੋਂ ਸ਼ੁਰੂ ਹੋਣਾ ਜੀ ਪ੍ਰੋਜੈਕਟ, ਕਦੋਂ ਸ਼ੁਰੂ ਹੋਣਾ?
ਕਦੋਂ ਸ਼ੁਰੂ ਤੋਂ ਇਹ ਹੈ ਵੀ ਜਦੋਂ ਦਰਖਤਾਂ ਨੂੰ ਦੀ ਮਨਜ਼ੂਰੀ ਫੋਰੈਸਟ ਡਿਪਾਰਟਮੈਂਟ ਦੇ ਦੇਗਾ ਉਦੋਂ।
ਨਹੀਂ, ਕੋਈ ਡੈਡਲਾਈਨ ਜਾਂ ਕੋਈ ਗਾਈਡਲਾਈਨ ਦਿੱਤੀ ਨਹੀਂ ਗਈ?
ਡੈਡਲਾਈਨ ਕੋਈ ਨਹੀਂ, ਜਦੋਂ ਫੋਰੈਸਟ ਡਿਪਾਰਟਮੈਂਟ ਕੱਲ੍ਹ ਨੂੰ ਮਨਜ਼ੂਰੀ ਦੇ ਦੂ। ਨਹੀਂ, ਇਹ ਤਾਂ ਸਹੀ ਹੈ ਗੱਲ ਵੀ ਸੈਂਟਰ ਦੇ ਕੋਟੇ ਦਾ ਪ੍ਰੋਜੈਕਟ ਹੈ, ਕੋਈ ਡਾਊਟ ਨਹੀਂ। ਪਰ ਜਿੱਥੋਂ ਤੱਕ ਇਹ ਗੱਲ ਹੈ ਵੀ ਮਾਨ ਸਾਹਿਬ ਨੂੰ ਅਸੀਂ ਇੱਥੋਂ ਤੋਂ ਉੱਠਿਆ ਕੀਤਾ, ਉਹ ਗੱਲ ਗਲਤ ਹੈ। ਜਿੰਨੀ ਨੌਲੇਜ ਸੀ ਸਾਰੀ ਬਾਕੀ ਦਾ PWD ਕੋਲੇ ਸੀ, ਜੋ ਅਸੀਂ ਦਿੱਤੀ ਉਹਨਾਂ ਨੂੰ ਹਫ਼ਤੇ ਬਾਅਦ ਤੁਹਾਨੂੰ ਸਾਰੀ ਨੌਲੇਜ ਦੇ ਦਿਆਂਗੇ। ਦੁਬਾਰਾ ਰਿਵਿਊ ਮੀਟਿੰਗ ਕਰ ਲਓ, ਸਾਰੀ ਨੌਲੇਜ ਦੇ ਦਿਆਂਗੇ। ਟੈਂਡਰ PWD ਨੇ ਲਾਇਆ ਸੀ, ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਵੀ ਪਾਸ ਹੋ ਰਹੀ, ਪਾਸ ਠੀਕ ਆ, ਅਸੀਂ ਉਹਦੇ ਕੋਈ ਸਟੇਜ ਨਹੀਂ।